ਪੰਜਾਬ ਦੇ ਪੱਤਰਕਾਰਾਂ ਦੇ ਉੱਪਰ ਪਾਏ ਨਜਾਇਜ਼ ਪਰਚੇ ਨੂੰ ਰੱਦ ਕਰਵਾਉਣ ਦੇ ਲਈ ਅੱਜ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ। ਇਸ ਇਕੱਠ ਦੇ ਵਿੱਚ ਕਿਸਾਨ ਜਥੇਬੰਦੀਆਂ, ਪੰਜਾਬ ਦੇ ਇੰਟੈਲੈਕਚੁਅਲ ਲੋਕ ਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਨੇ ਸ਼ਮੂਲੀਅਤ ਕੀਤੀ। ਕਿਹਾ ਕਿ ਆਹ ਪੱਤਰਕਾਰਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਆ, ਜਿਹਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪ੍ਰੋਫੈਸਰ ਮਨਜੀਤ ਸਿੰਘ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਪਿੱਛੇ ਸਾਡੇ ਤੁਸੀਂ ਦੇਖੋ ਕਿ ਪੱਤਰਕਾਰਾਂ ਦੇ ਹੱਕ ਦੇ ਵਿੱਚ ਪ੍ਰੋਟੈਸਟ ਹੋ ਰਿਹਾ, ਜਿੱਥੇ ਤਮਾਮ ਜਿਹੜੇ ਲੋਕ ਨੇ ਪੰਜਾਬ ਭਰ ਦੇ ਵਿੱਚੋਂ ਉਹ ਪਹੁੰਚੇ ਨੇ। ਪ੍ਰੋਫੈਸਰ ਸਾਹਿਬ ਸਾਡੇ ਨਾਲ ਨੇ। ਸਰ, ਸਤਿ ਸ਼੍ਰੀ ਅਕਾਲ ਜੀ ਆਇਆਂ ਕਹਿੰਦੇ ਆ। ਸਭ ਤੋਂ ਪਹਿਲਾਂ ਇੱਕ ਪਰਚਾ ਪਾਇਆ ਜਾਂਦਾ ਪੱਤਰਕਾਰਾਂ ਦੇ ਉੱਪਰ, ਪੱਤਰਕਾਰ ਕਹਿੰਦੇ ਕਿ ਅਸੀਂ ਸੱਚ ਬੋਲਦੇ ਹਾਂ, ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਹਾਂ, ਸਰਕਾਰਾਂ ਨੂੰ ਤੇ ਲੀਡਰਾਂ ਨੂੰ ਆਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਇਸ ਕਰਕੇ ਸਾਡੀ ਆਵਾਜ਼ ਦਾ ਦਮਨ ਹੈ।
ਦੇਖੋ, ਬਹੁਤ ਥੋੜਾ ਮੀਡੀਆ ਆ ਜਿਹੜਾ ਅਜੇ ਵੀ ਦਬੰਗੀ ਦੇ ਨਾਲ ਨਿਚੱਕ ਹੋ ਕੇ, ਕਿਸੇ ਦਬਾਅ ਤੋਂ ਰਹਿਤ ਮੁਕਤ ਹੋ ਕੇ ਲੋਕਾਂ ਦੇ ਵਿੱਚ ਸਚਾਈ ਰੱਖ ਰਿਹਾ ਤੇ ਪਹੁੰਚਾ ਰਿਹਾ। ਇਹਨਾਂ 'ਚ ਜਿਨ੍ਹਾਂ ਤੇ ਪਰਚੇ ਬਣੇ ਆ, ਜਿਸ ਤਰ੍ਹਾਂ ਮਾਨਕ ਗੋਇਲ ਆਰਟੀਆਈ ਐਕਟਿਵਿਸਟ ਆ, ਮੀਡੀਆ 'ਚ ਵੀ ਹੁੰਦਾ ਆ, ਹੋਰ ਕੁਝ ਮੀਡੀਆ ਦੇ ਜਿਸ ਤਰ੍ਹਾਂ ਲੋਕ ਆਵਾਜ਼ ਆ, ਜਾਂ ਕਈ ਬੰਦੇ ਹੋਰ ਵੀ ਆ ਜਿਹੜੇ ਐਕਟਿਵਿਸਟ ਵੀ ਬੰਦੇ ਹੈਗੇ, ਉਹਨਾਂ ਦਸਾਂ ਬੰਦਿਆਂ ਤੇ ਐਫ ਆਈ ਆਰ ਇਹਨਾਂ ਨੇ ਕੀਤੀ ਆ। ਸਵਾਲ ਪਤਾ ਕੀ ਹੈ ਹੁਣ ਕਿ ਜੇ ਇਹਨਾਂ ਕੋਲ ਜਵਾਬ ਹੈਗੇ ਆ, ਜਾਂ ਇਹ ਸੱਚੇ ਆ, ਜਾਂ ਇਹ ਸੱਚੀ ਮੁੱਚੀ ਇਹਨਾਂ ਨੇ ਲੋਕਾਂ ਲਈ ਕੰਮ ਕੀਤੇ ਆ, ਤੇ ਇਹਨਾਂ ਦਾ ਕੰਮ ਬੋਲਣਾ ਚਾਹੀਦਾ। ਇਹਨਾਂ ਨੂੰ ਕਾਹਦਾ ਡਰ ਆ? ਸਾਂਚ ਕੋ ਆਂਚ ਨਹੀਂ। ਜੇ ਕਿਤੇ ਉਹ ਝੂਠੇ ਆ, ਕਾਣੇ ਆ, ਡਰੇ ਹੋਏ ਆ, ਤਾਂ ਹੀ ਤੇ ਫਿਰ ਇਹ ਲੋਕਾਂ ਦੇ ਜਿਹੜੇ ਮੀਡੀਆ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ, ਤਾਂ ਹੀ ਆਰਟੀਆਈ ਐਕਟਿਵਿਸਟਾਂ ਦੇ ਜਿਹੜੇ ਕੋਈ ਉਹ ਇਨਫੋਰਮੇਸ਼ਨ ਮੰਗ ਰਹੇ ਆ, ਉਹਨੂੰ ਨਹੀਂ ਦੇ ਰਹੇ। ਉਹ ਹੋਇਆ ਤੇ ਇਹੀ ਹੈ ਨਾ, ਕਿਉਂਕਿ ਇਹਨਾਂ ਨੇ ਜਹਾਜ਼ ਬਾਰੇ ਇੱਕ ਕਿਹੜੇ ਕੇਜਰੀਵਾਲ ਨੂੰ ਕਿੰਨੇ ਝੂਟੇ ਦਵਾਏ, ਸਿਸੋਦੀਆ ਨੂੰ ਕਿੱਥੇ ਦਵਾਏ, ਕਿੱਥੇ ਸਰਕਾਰੀ ਕੰਮਾਂ ਲਈ ਵਰਤਿਆ, ਕਿੱਥੇ ਗੈਰ ਸਰਕਾਰੀ ਕੰਮਾਂ ਲਈ ਵਰਤਿਆ, ਇਹ ਸਾਰੀ ਇਨਫੋਰਮੇਸ਼ਨ ਉਹ ਪੁੱਛ ਚਾਰ ਸਾਲਾਂ ਤੋਂ ਪੁੱਛ ਰਹੇ ਆ। ਜਦੋਂ ਨਹੀਂ ਦਿੱਤੀ ਤੇ ਜਦੋਂ ਉਹਨਾਂ ਨੇ ਆਪਣੇ ਤੌਰ ਤੇ ਕੋਈ ਅੰਦਾਜ਼ਾ ਲਾਇਆ ਟਰੈਕਰ ਦੇ ਉੱਤੇ ਪਾ ਕੇ, ਉਹਦੇ ਤੋਂ ਇਹ ਚਿੜ ਗਏ ਕਿ ਹੁਣ ਇਹ ਸਾਡੇ ਸਾਨੂੰ ਧੱਕਾ ਕਰ ਰਹੇ ਆ। ਇਸ ਕਰਕੇ ਜਿੰਨੇ ਵੀ ਅੱਜ ਇੱਥੇ ਜਮਾਵੜਾ ਇਕੱਠਾ ਹੋਇਆ, ਜਿੰਨੇ ਵੀ ਲੋਕ ਇਕੱਠੇ ਹੋਏ ਆ, ਉਹ ਇਸ ਗੱਲ ਦਾ ਸਬੂਤ ਆ ਕਿ ਪੰਜਾਬ ਹੁਣ ਤਬਦੀਲੀ ਲਈ ਖੜਾ। ਇਹਨਾਂ ਦੀ, ਪੰਜਾਬ ਦੇ ਲੋਕਾਂ ਦੀ, ਮੀਡੀਆ ਦੀ, ਐਕਟਿਵਿਸਟਾਂ ਦੀ, ਹੋਰ ਕਿਸਾਨ ਲੀਡਰ ਆਏ ਆ, ਹਰ ਕਿਸਮ ਦੇ teacher activist, student activist, university ਦੇ ਬੱਚੇ, ਇਹਨਾਂ ਦੀ ਆਵਾਜ਼ ਨੂੰ ਹੁਣ ਤੁਸੀਂ ਦਬਾ ਨਹੀਂ ਸਕਦੇ। ਇਹ ਸਾਫ਼-ਸਾਫ਼ ਅੱਜ ਦੇ ਇਕੱਠ ਤੋਂ ਨਜ਼ਰ ਆ ਰਿਹਾ।
ਜੀ ਪ੍ਰੋਫੈਸਰ ਸਾਹਿਬ, ਜਿਹੜਾ ਆਹ ਪਰਚਾ ਪਾਇਆ ਗਿਆ ਪੱਤਰਕਾਰਾਂ ਦੇ ਉੱਪਰ ਤੇ ਆਰਟੀ ਐਕਟਿਵਿਸਟ ਦੇ ਉੱਪਰ, ਤੇ ਅੱਜ ਦਾ ਜਿਹੜਾ ਇਹ ਇਕੱਠ ਹੈ ਚੰਡੀਗੜ੍ਹ 'ਚ ਹੋਇਆ, ਇਸ ਦਾ ਸਰਕਾਰ ਦੇ ਉੱਪਰ ਕੀ ਅਸਰ ਹੋਊਗਾ?
ਕਿਉਂ ਨਹੀਂ ਅਸਰ ਹੋਊਗਾ? ਅਸਰ ਇਹ ਤੇ ਪਿੱਛੇ ਨਹੀਂ ਹਟਣ ਵਾਲੇ ਹੈ। ਇਹ ਹੁਣ ਜ਼ਿਲ੍ਹਿਆਂ ਪੱਧਰ ਤੇ ਜਾਣਗੇ, ਥੱਲੇ ਪੱਧਰ ਤੇ ਜਾਣਗੇ, ਕਿਸਾਨਾਂ ਦੇ ਨਾਲ ਰਲ ਕੇ ਕਰਨਗੇ, ਹੋਰ ਨੌਜਵਾਨਾਂ ਦੇ ਨਾਲ, ਹੋਰ ਮੀਡੀਆ ਦੇ ਨਾਲ ਕਰਕੇ ਅੱਜ ਦਾ ਮੈਸੇਜ ਬਹੁਤ ਤਕੜਾ ਜਾਊਗਾ। ਮੇਰਾ ਤਾਂ ਖਿਆਲ ਹੈ ਜੇ ਸਿਆਣੇ ਹੋਣਗੇ ਤੇ ਪਿਛਾਂਹ ਹਟ ਜਾਣਗੇ ਸਰਕਾਰ ਵਾਲੇ, ਜੇ ਨਹੀਂ ਹਟਦੇ ਤੇ ਉਹਦਾ ਆਮ ਜਨਤਾ ਨੂੰ ਇਸ ਗੱਲ ਦਾ ਫਾਇਦਾ ਇਹ ਹੋਊਗਾ ਕਿ ਲੋਕ ਇਹਨਾਂ ਦਾ ਜਿਹੜਾ ਮਾੜਾ ਮੋਟਾ ਵੀ ਪਰਦਾਪੋਸ਼ੀ ਹੋਈ ਆ, ਉਹਦਾ ਘੁੰਡ ਚੱਕਿਆ ਜਾਊਗਾ, ਪਤਾ ਲੱਗ ਜਾਊਗਾ ਲੋਕਾਂ ਦਾ ਕਿ ਇਹਨਾਂ ਦੀ ਅਸਲੀਅਤ ਕੀ ਹੈ। ਕਿਉਂਕਿ ਜਦੋਂ ਪ੍ਰਚਾਰ ਜਾਊਗਾ, ਲੋਕਾਂ ਦੀ ਅਸਲੀਅਤ ਜਾਊਗੀ, ਤਾਂ ਇਹਨਾਂ ਨੂੰ ਫਿਰ ਹੋਰ ਆਪਣਾ ਨਮੋਸ਼ੀ ਦਾ ਸਾਹਮਣਾ ਕਰਨਾ ਪਊਗਾ।
ਜਦੋਂ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਹੁੰਦੇ ਨੇ, ਸਰਕਾਰਾਂ ਕਰਦੀਆਂ ਨੇ, ਕੀ ਸਰਕਾਰਾਂ ਨੂੰ ਨਹੀਂ ਇਸ ਗੱਲ ਦਾ ਪਤਾ ਹੁੰਦਾ ਕਿ ਤਾਂ ਗਰਾਊਂਡ ਦੇ ਉੱਪਰ ਕੀ ਇੰਪੈਕਟ ਜਾਊਗਾ ਤੇ ਸਾਡੀ ਨੈਗੇਟਿਵ ਛਵੀ ਬਣੂਗੀ?
ਜਦੋਂ ਸੱਤਾ ਦਾ ਨਸ਼ਾ ਹੋ ਜਾਏ ਤੇ ਉਹਦੇ 'ਚ ਥੋੜ੍ਹਾ ਜਿਹਾ ਮਦਹੋਸ਼ ਹੋ ਹੀ ਜਾਂਦੇ ਆ। ਇਹ ਆ ਸੱਤਾ ਦੇ ਨਸ਼ੇ 'ਚ ਇਹੋ ਜਿਹੇ ਕੰਮ ਹੁੰਦੇ ਆ। ਜੇ ਤੁਸੀਂ ਸੱਚੀ ਮੁੱਚੀ ਲੋਕਾਂ ਨਾਲ ਜੁੜ ਕੇ ਚੱਲੋ ਜਾਂ ਇਨਸਾਫ ਨਾਲ ਚੱਲੋ ਜਾਂ ਤੁਸੀਂ ਆਪਣੇ ਕੰਮ ਦੇ ਸਹਾਰੇ ਚੱਲੋ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਤਾਂ ਫਿਰ ਇਹੋ ਜਿਹੀ ਦੁਬਿਧਾ ਨਹੀਂ ਖੜੀ ਹੁੰਦੀ, ਨਾ ਇਹੋ ਜਿਹੀ ਕੋਈ ਮੁਸੀਬਤ ਖੜੀ ਹੁੰਦੀ ਆ। ਇਹ ਖੜੀ ਤਾਂ ਹੋਈ ਆ ਕਿਉਂਕਿ ਲੋਕਾਂ ਤੋਂ ਟੁੱਟ ਚੁੱਕੇ ਆ, ਲੋਕਾਂ ਨਾਲ ਜੁੜੇ ਹੋਏ ਨਹੀਂ। ਉੱਪਰੋਂ ਉੱਪਰੋਂ ਕੇਜਰੀਵਾਲ ਦੇ ਕਹਿਣ ਦੇ ਉੱਤੇ ਜੋ ਕੁਝ ਪੰਜਾਬ ਨੂੰ ਜਿਸ ਤਰੀਕੇ ਨਾਲ ਉਹਨੂੰ ਸੂਟ ਕਰਦਾ ਉਹ ਚਲਾ ਰਿਹਾ, ਜਿਵੇਂ ਉੱਥੇ ਆਪਣੀਆਂ ਟੀਮਾਂ ਲਿਆ ਕੇ, ਬੰਦੇ ਲਿਆ ਕੇ ਪੰਜਾਬ 'ਚ ਉਹਨੇ ਵਾੜੇ ਆ, ਵੱਡੇ ਪੱਧਰ ਤੇ ਭਰਤੀ ਆਪਣੀ ਕਰਾ ਰਿਹਾ। ਉਹ ਇੱਕ ਪੰਜਾਬ ਨੂੰ ਬਸਤੀ ਦੇ ਤੌਰ ਤੇ ਵਰਤ ਕੇ ਜਿੰਨਾ ਵੀ ਇਹਨੂੰ ਲੁੱਟਿਆ ਜਾ ਸਕਦਾ ਲੁੱਟਿਆ ਜਾ ਰਿਹਾ। ਇਹ ਉਹਨਾਂ ਦੀ ਉਹਨਾਂ ਦੇ ਵਿੱਚ ਮਿਡਲਮੈਨ ਬਣੇ ਆ, ਬੰਦੇ ਬਣੇ ਹੋਏ ਆ, ਤੇ ਲੋਕ ਸਵਾਲ ਪੁੱਛਦੇ ਆ ਤੇ ਸਵਾਲਾਂ ਦਾ ਜਵਾਬ ਨਹੀਂ ਹੈ। ਇਸ ਕਰਕੇ ਇਹ ਸਾਰਾ ਰੌਲਾ ਜਿਹੜਾ ਅੱਜ ਆ ਉਹ ਇਸ ਗੱਲ ਦਾ ਹੈ ਕਿ ਜੇ ਸੱਚੀ ਮੁੱਚੀ ਤੁਸੀਂ ਲੋਕਾਂ ਲਈ ਕੰਮ ਕੀਤਾ ਤੇ ਫਿਰ ਤਾਂ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਕਿਉਂਕਿ ਕੰਮ ਕੀਤਾ ਨਹੀਂ, ਕਿਉਂਕਿ ਕੋਈ ਪੁੱਠੇ ਸਿੱਧੇ ਕੰਮਾਂ ਦਾ ਡਰ ਆ, ਇਸੇ ਕਰਕੇ ਤੁਸੀਂ ਆਰ ਟੀ ਆਈ 'ਚ ਇਨਫੋਰਮੇਸ਼ਨ ਨਹੀਂ ਦੇ ਰਹੇ, ਇਸੇ ਕਰਕੇ ਤੁਸੀਂ ਉਹ ਸਾਰੀਆਂ ਆਵਾਜ਼ਾਂ ਨੂੰ ਬੰਦ ਕਰਨਾ ਚਾਹੁੰਦੇ ਆ ਜਿਹੜੀਆਂ ਸੱਚਾਈ ਦੀ ਆਵਾਜ਼ ਨੂੰ ਉਠਾਉਣਾ ਚਾਹੁੰਦੀਆਂ।
ਅੱਜ ਇੱਕ ਹੋਰ ਵੀ ਖਬਰ ਨਿਕਲ ਕੇ ਆਈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ, ਜਿਹੜੇ ਬਾਨਵੇਂ ਜਿੱਤੇ ਸੀ ਸ਼ੁਰੂ ਦੇ ਵਿੱਚ ਜਾਂ ਹੁਣ ਪਚਾਨਵੇਂ ਛਿਆਨਵੇਂ ਛਿਆਨਵੇਂ ਹੋ ਗਏ, ਕਿ ਛਿਆਲੀ ਐਮ ਐਲ ਏ ਦੀਆਂ ਟਿਕਟਾਂ ਕੱਟ ਦਿੱਤੀਆਂ ਪਾਰਟੀ ਨੇ, ਛਿਆਲੀ ਨਵੇਂ ਬੰਦੇ ਦਿੱਤੇ ਜਾਣਗੇ, ਜ਼ਿਆਦਾ ਕੱਟੇ ਜਾਣਗੇ
ਜ਼ਿਆਦਾ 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 ਕੱਟੇ ਜਾਣਗੇ, ਜ਼ਿਆਦਾ ਕੱਟੇ ਜਾਣਗੇ। ਮੇਰਾ ਤਾਂ ਖਿਆਲ ਹੈ ਕਿ ਮੁਸ਼ਕਲ ਨਾਲ ਹੀ ਆ ਜਿਹੜੇ ਪੰਦਰਾਂ ਵੀਹ ਰੱਖਣਗੇ, ਬਾਕੀ ਸਾਰੇ ਕੱਟਣਗੇ। ਉਹਦਾ ਇੱਕ ਤਰੀਕਾ ਇਹ ਹੁੰਦਾ ਕਿ ਦੇਖੋ ਜੀ ਇਹਨਾਂ ਨੇ ਕੁਛ ਨਹੀਂ ਕੀਤਾ, ਅਸੀਂ ਨਵੀਂ ਟੀਮ ਲੈ ਆਂਦੀ ਆ, ਨਵੇਂ ਘੋੜੇ ਬਹੁਤ ਚੰਗੇ ਆ, ਇਹਨਾਂ ਦੀ ਰੇਸ ਦੇਖਿਓ, ਇਹ ਤੇ ਜਿੱਤੇ ਪਏ ਆ।
ਜੀ।
ਇਹ ਨਹੀਂ ਚੱਲੂਗਾ ਪੰਜਾਬ 'ਚ, ਇਹ ਨਹੀਂ ਚੱਲੂਗਾ ਤੁਹਾਨੂੰ, ਕਿਉਂਕਿ ਦੇਖੋ ਇੱਕ ਕਹਾਵਤ ਹੈ, ਜਿੰਨਾ ਵੱਡਾ ਸਿਰ ਉਨੀ ਵੱਡੀ ਦਰਦ, ਜਿੰਨੀ ਵੱਡੀ ਜਿੱਤ ਉਨੀ ਵੱਡਾ ਰਿਸਕ। ਤੁਹਾਨੂੰ ਲੋਕਾਂ ਨੇ ਜਿੰਨੀਆਂ ਜ਼ਿਆਦਾ ਵੋਟਾਂ ਪਾਈਆਂ, ਜਿੰਨੀ ਤੁਹਾਡੀ ਜਿੱਤ ਦੇ ਝੰਡੇ ਝੁਲਾਏ, ਤੇ ਉਨੀਆਂ ਤੇ ਉਮੀਦਾਂ ਵੀ ਤੇ ਸੀਗੀਆਂ ਨਾ, ਤੇ ਤੁਸੀਂ ਉਮੀਦਾਂ ਤੇ ਜਦੋਂ ਨਹੀਂ ਉਤਰੇ ਤੇ ਓਡਾ ਹੀ ਵੱਡਾ ਰਿਐਕਸ਼ਨ। ਇਸ ਕਰਕੇ ਇਹ ਜੋ ਮਰਜ਼ੀ ਕਰ ਲੈਣ, ਨਵੇਂ ਜਿੰਨੇ ਮਰਜ਼ੀ ਰੂਪ ਬਦਲ ਕੇ ਆਉਣ, ਲੋਕ ਹੁਣ ਜਾਣ ਚੁੱਕੇ ਆ, ਕਿਉਂਕਿ ਇਹਨਾਂ ਨੇ ਜਿੰਨਾ ਕੁ ਲੋਕਾਂ ਨਾਲ ਧੱਕਾ ਕਰਨਾ ਸੀਗਾ ਔਰ ਮੀਡੀਆ ਰਾਹੀਂ ਇੱਕ ਬਲਫ ਕਰਕੇ, ਮੀਡੀਆ ਰਾਹੀਂ ਆਪਣਾ ਇੱਕ ਤੌਰ ਦੇ ਉੱਤੇ ਦੱਸ ਕੇ ਕਿ ਦੇਖੋ ਜੀ ਬਹੁਤ ਕੁਝ ਸਭ ਗੁੱਡੀ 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 ਹੋ ਰਿਹਾ ਆ, ਬੜੀਆਂ ਬੜੀਆਂ ਐਡਵਰਟਾਈਜ਼ਮੈਂਟ, ਮੀਡੀਆ ਦਾ ਹੀ ਜਿਹੜਾ ਐਡਵਰਟਾਈਜ਼ਮੈਂਟ ਦਾ ਬਜਟ ਆ ਦਸ ਗੁਣਾ ਵਧਾਤਾ ਇਹਨਾਂ ਨੇ। ਕਿਉਂ, ਕੀ ਲੋੜ ਆ ਉਹਦੀ? ਹਰ ਅਖਬਾਰ 'ਚ, ਵਿਦੇਸ਼ ਦੂਜੇ ਸੂਬਿਆਂ ਦੀਆਂ ਅਖਬਾਰਾਂ 'ਚ, ਉਹ ਜਾ ਕੇ ਕਲਕੱਤੇ ਤੱਕ ਆਪਣੀਆਂ ਐਡਵਰਟਾਈਜ਼ਮੈਂਟ, ਮਤਲਬ ਇਹਨਾਂ ਨੂੰ ਤੇ ਚਾਅ ਚੜ੍ਹਿਆ ਕਿ ਅਸੀਂ ਆਲ ਇੰਡੀਆ ਪਾਰਟੀ ਬਣਾਉਣੀ ਆ। ਇਹਨਾਂ ਨੂੰ ਇਹ ਥੋੜ੍ਹੀ ਆ ਕਿ ਪੰਜਾਬ ਦਾ ਪੈਸਾ ਪੰਜਾਬ ਦਾ ਜਾ ਰਿਹਾ, ਕਿਉਂਕਿ ਸਰਕਾਰ ਇੱਥੇ ਹੀ ਆ। ਇਹ ਬਹੁਤ ਵੱਡੇ ਪੱਧਰ ਤੇ ਲੁੱਟਿਆ। ਜਿੱਦਣ ਇਹ ਸਾਰਾ ਕੁਝ ਦੇ ਤਹਿਕੀਕਾਤ ਹੋਊਗੀ ਤੇ ਪੰਜਾਬੀਆਂ ਨੂੰ ਫਿਰ ਪਤਾ ਲੱਗੂ, ਹੈਂ ਅਸੀਂ ਤੇ ਮਾਰੇ ਗਏ, ਅਸੀਂ ਤੇ ਲੁੱਟ ਗਏ।
ਜੀ। ਇੱਕ ਗੱਲ ਮੈਨੂੰ ਹੋਰ ਦੱਸਿਓ ਅਖੀਰ 'ਚ, ਆਮ ਆਦਮੀ ਪਾਰਟੀ ਦੇ ਕੁਝ ਲੀਡਰ ਕਹਿੰਦੇ ਨੇ ਕਿ ਸਾਡੀ ਸਰਕਾਰ ਤਾਂ ਰਿਪੀਟ ਕਰ ਰਹੀ ਆ। ਜੇ ਉਹ ਪੰਜਾਬ ਦੇ ਪੋਲੀਟੀਕਲ ਗਰਾਊਂਡ ਦੀ ਗੱਲ ਕਰਦੇ ਨੇ, ਕਹਿੰਦੇ ਕਿ ਕਾਂਗਰਸੀ ਆਪਸੇ ਵਿੱਚ ਖੱਖੜੀਆਂ ਕਰੇਲੇ ਨੇ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਅਲਾਈਅੰਸ ਬਿਨਾਂ ਨਹੀਂ ਗੱਲ ਬਣਨੀ, ਇਸ ਦਾ ਸਾਨੂੰ ਵੱਡਾ ਐਡਵਾਂਟੇਜ ਮਿਲਣਾ ਸਤਾਈ 'ਚ।
ਭਾਵੇਂ ਸੇਬ ਸਾਰੇ ਸੜੇ ਹੋਣ, ਜਿਹੜਾ ਦੁਕਾਨਦਾਰ ਜਿਹਨੇ ਵੇਚਣੇ ਉਹ ਕਦੀ ਕਹੂਗਾ ਕਿ ਸੜੇ ਹੋਏ ਆ? ਉਹ ਨਾ ਜੀ, ਇਹ ਤਾਂ ਮਾਲ ਕਿਤੇ ਹੈ ਹੀ ਨਹੀਂ ਹੋਰ ਕਿਤੇ। ਕਿਸੇ ਦੁਕਾਨਦਾਰ ਕੋਈ ਬੁਰਾ ਨਾ ਮਨਾਏ, ਮਤਲਬ ਜਿਹਨੇ ਮਾਲ ਵੇਚਣਾ, ਜਿਹਨੇ ਆਪਣੀਆਂ ਆਈਡੀਆ ਵੇਚਣੇ ਆ, ਤੇ ਉਹ ਕਿਤੇ ਚੁੱਪ ਥੋੜੀ ਰਹਿ, ਉਹ ਮਤਲਬ ਇਹ ਥੋੜੀ ਕਹਿਣਗੇ ਕਿ ਅਸੀਂ ਨਹੀਂ ਹਾਰ ਰਹੇ ਆ। ਹੁਣ ਇਹ ਜੇ ਲੋਕਾਂ 'ਚ ਇਹ ਭਰਮ ਭਾਅ ਪੈਦਾ ਕਰਨਗੇ, ਲੋਕਾਂ 'ਚ ਦੱਸਣਗੇ ਕਿ ਅਸੀਂ ਇੰਜ ਜਿੱਤ ਰਹੇ ਹਾਂ, ਇੰਜ ਜਿੱਤ ਰਹੇ ਹਾਂ, ਤਾਂ ਹੀ ਤੇ ਲੋਕ ਇਹਨਾਂ ਵੱਲ ਆਉਣਗੇ, ਕੋਈ ਇਹਨਾਂ 'ਚ ਭਰਤੀ ਹੋਣਗੇ। ਪਰ ਨਹੀਂ, ਇਹਨਾਂ ਕੋਲ ਕੋਈ ਵੀ ਸਟਰੋਂਗ ਪਾਰਟੀ ਇੱਥੇ ਹੈ ਹੀ ਨਹੀਂ। ਚੱਕਵਾਂ ਚੁੱਲ੍ਹਾ ਇਹਨਾਂ ਦਾ ਕੰਮ ਆ। ਤੇ ਪੰਜਾਬ ਇੱਕ ਛੋਟਾ ਜਿਹਾ ਸੂਬਾ, ਸਾਰਿਆਂ ਨੇ ਇਹਨਾਂ ਦਾ ਸਵਾਦ ਚੱਖ ਲਿਆ, ਲੋਕ ਪਿਛਾਂਹ ਹਟ ਚੁੱਕੇ ਆ। ਹੋਰ ਉਹ ਕਿਸੇ ਕੋਲ ਵੀ ਚਲੇ ਜਾਣ, ਕਾਲੇ ਚੋਰ ਕੋਲ ਚਲੇ ਜਾਣ, ਇਹਨਾਂ ਵੱਲੋਂ ਤੇ ਵੱਡੇ ਪੱਧਰ ਤੇ ਪਿਛਾਂਹ ਹਟਣਗੇ।
ਜੀ, ਇੱਕ ਗੱਲ ਮੈਨੂੰ ਹੋਰ ਦੱਸਿਓ, ਕਿਉਂਕਿ ਇਸ ਗੱਲ ਦੇ ਉੱਪਰ ਜਿਹੜਾ ਤੁਹਾਡਾ ਨਜ਼ਰੀਆ ਹੋਊਗਾ ਅਲੱਗ ਹੋਊਗਾ। ਆਮ ਆਦਮੀ ਪਾਰਟੀ ਇੱਕ ਇਹ ਗੱਲ ਵੀ ਸੋਚਦੀ ਆ, ਜਾਂ ਜਿਹੜੇ ਬੰਦੇ ਹੁਣ ਚੋਣ ਲੜਨਾ ਚਾਹੁੰਦੇ ਨੇ ਜਾਂ ਸਰਕਾਰ ਵੀ ਆ ਤਕਰੀਬਨ ਸਾਰੀ, ਉਹ ਕਹਿੰਦੇ ਕਿ ਜਦੋਂ ਅਸੀਂ ਇਸ ਬਜਟ ਦੇ ਵਿੱਚ ਗਿਆਰਾਂ ਗਿਆਰਾਂ ਸੌ ਰੁਪਏ ਬੀਬੀਆਂ ਨੂੰ ਪਾਵਾਂਗੇ ਅਸੀਂ, ਉਦੋਂ ਤੁਸੀਂ ਦੇਖਿਓ ਕਿ ਪੰਜਾਬ ਦਾ ਮਾਹੌਲ ਚੇਂਜ ਹੋ ਜਾਣਾ। ਪ੍ਰੋਫੈਸਰ ਸਾਹਿਬ, ਜੇ ਗਿਆਰਾਂ ਸੌ ਰੁਪਏ ਪੇ ਕਰ ਦਿੰਦੇ ਆ ਬੀਬੀਆਂ ਨੂੰ ਪੰਜਾਬ ਸਰਕਾਰ, ਫਿਰ ਤੁਹਾਡਾ ਕੀ ਮੰਨਣਾ ਫਿਰ?
ਇਹ ਇਹ ਇੱਕ ਦੇਖੋ ਬਹੁਤ ਵੱਡਾ ਨਹੀਂ, ਛੋਟਾ ਮੋਟਾ ਰਿਸਕ ਹੈ। ਬਹੁਤ ਸਾਰੇ ਲੋਕ ਇੱਥੇ ਬੜੇ ਵੱਡੇ ਪੱਧਰ ਤੇ ਅਨਪੜ੍ਹ, ਪਛੜੇ, ਲਾਚਾਰ ਲੋਕ ਆਰਥਿਕ ਤੌਰ ਤੇ ਹੈਗੇ ਆ, ਜਿਹੜੇ ਛੋਟੇ ਜਿਹੇ ਪੈਸੇ ਲਈ ਵੀ ਉਹ ਖੁਸ਼ ਹੋ ਜਾਂਦੇ ਆ ਤੇ ਛੋਟੇ ਜਿਹੇ ਪੈਸੇ ਤੇ ਸਵੇ ਹੋ ਜਾਂਦੇ ਆ। ਤੁਹਾਡੇ ਸਾਹਮਣੇ ਮੋਦੀ ਨੇ ਦਸ ਦਸ ਹਜ਼ਾਰ ਰੁਪਈਆ ਬੀਬੀਆਂ ਨੂੰ ਪਾ ਕੇ, ਹੈ ਨਾ, ਇੱਕ ਇੱਕ ਲੱਖ ਵੀਹ ਹਜ਼ਾਰ ਕਰੋੜ ਦੇ ਕਰੀਬ ਕਰੀਬ ਬਹੁਤ ਵੱਡਾ ਪੈਸਾ ਪਾਇਆ। ਉਹ ਪੈਸਾ ਪਾ ਕੇ ਬਿਹਾਰ ਦੇ ਵਿੱਚ ਚੋਣਾਂ ਜਿੱਤੀਆਂ। ਇਸੇ ਤਰੀਕੇ ਨਾਲ ਇਹ ਲੋਕਾਂ ਦਾ ਬੇਵਕੂਫ ਬਣਾ ਕੇ ਜਿੱਤਣੀਆਂ ਚਾਹੁੰਦੇ। ਪਰ ਉਹ ਬੀਬੀਆਂ ਇਹ ਵੀ ਪੁੱਛਣਗੀਆਂ ਵੀ ਜਿਹੜਾ ਪੰਜਾਹ ਪੰਜਾਹ ਹਜ਼ਾਰ ਦਾ ਏਰੀਅਰ ਆ ਉਹ ਵੀ ਦੇ ਦਿਓ। ਇਸ ਕਰਕੇ ਜਿਹੜੇ ਵਾਅਦੇ ਵੋਟਾਂ ਤੇ ਤੁਸੀਂ ਪੰਜਾਂ ਸਾਲਾਂ ਦੀਆਂ ਪੈਸੇ ਦੇਣ ਲਈ ਲਈਆਂ, ਦੋ ਮਹੀਨਿਆਂ ਦੇ ਚਾਰ ਮਹੀਨਿਆਂ ਦੇ ਪੈਸੇ ਦੇ ਕੇ ਤੁਸੀਂ ਪੂਰੀ ਵੋਟ ਲੈਣੀ ਚਾਹੁੰਦੇ ਆ, ਫਿਰ ਵੋਟ ਵੀ ਇੰਨੀ ਕੀ ਮਿਲੂਗੀ, ਪੂਰੀ ਵੋਟ ਨਹੀਂ ਮਿਲਦੀ।
ਸੋ ਸਰ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ। ਜੀ ਦੋਸਤੋ, ਚੰਡੀਗੜ੍ਹ ਦੇ ਸਤਾਰਾਂ ਸੈਕਟਰ ਇੱਥੇ ਪੱਤਰਕਾਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਹੋ ਰਿਹਾ, ਉੱਥੋਂ ਅਸੀਂ ਤੁਹਾਡੇ ਨਾਲ ਜੁੜ ਰਹੇ ਹਾਂ।